ਹਾਂਜੀ ਮਾਲਕੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਮਿੱਤਰ ਪਿਆਰਿਆਂ ਨੂੰ। ਬਈ ਪਿਛਲੇ ਵੀਡੀਓ 'ਚ ਮੈਂ ਤਿੰਨ ਚਾਰ ਗੱਲਾਂ ਪੁੱਛੀਆਂ ਸੀ। ਇੱਕ ਸਭ ਤੋਂ ਜਿਹੜੀ ਜ਼ਰੂਰੀ ਗੱਲ ਜਿਹਦਾ ਜਵਾਬ ਮੈਨੂੰ ਚਾਹੀਦਾ ਸੀ, ਉਹ ਇਹ ਕਿ ਚਲੋ ਹਿੰਦੀ ਵਿੱਚ ਤਾਂ ਮੈਂ ਆਪਣੇ ਜਿਹੜੇ ਕਬੱਡੀ ਦੇ ਵੀਡੀਓ ਬਣਾਉਣਾ, ਉਹਦਾ ਨਾਮ ਰੱਖਿਆ ਹੋਇਆ ਸੁਨੀਲ ਕੇ ਸੂਤਰ, ਉਹ ਇੱਕ ਅਲੱਗ ਚੈਨਲ ਹੈ, ਉਹਨੂੰ ਵੀ ਚਾਹੋ ਤਾਂ ਠਾਹ ਕਰਕੇ ਸਬਸਕ੍ਰਾਈਬ ਕਰ ਲਓ। ਤੇ ਆਹ ਜਿਹੜਾ punjabi ਵਾਲਾ ਚੈਨਲ ਹੈ, ਜਿੱਥੇ ਆਮ ਤੌਰ ਤੇ Cricket ਦੀਆਂ ਗੱਲਾਂ ਕਰਦਾ, ਹਾਕੀ ਦੀਆਂ ਵੀ ਇਹ ਕਰਾਂਗੇ ਆਪਾਂ ਗੱਲਾਂ, ਕਿਉਂਕਿ ਹਾਕੀ ਨਾਲ ਵੈਸੇ ਹੀ ਪੰਜਾਬੀਆਂ ਦਾ ਬੜਾ ਡੂੰਘਾ ਪਿਆਰ ਹੁੰਦਾ ਹੈ। ਇਸ punjabi ਚੈਨਲ ਦਾ ਨਾਮ ਕੀ ਰੱਖੀਏ? ਤੁਸੀਂ ਵੀਰ ਮਿੱਤਰਾਂ ਭੈਣਾਂ ਨੇ ਬਹੁਤ ਸਾਰੇ ਸੁਝਾਅ ਦਿੱਤੇ, YouTube ਤੇ ਵੀ ਆਏ, Instagram ਤੇ ਵੀ ਆਏ, ਉੱਥੇ ਵੀ ਮੈਂ ਇੱਕ VOTING ਜਿਹੀ ਚਲਾਈ ਹੈਗੀ ਹੈ। ਕਈ ਮੈਨੂੰ ਸੁਝਾਅ ਚੰਗੇ ਲੱਗੇ। ਸੁਨੀਲ Cricket ਵਾਲਾ, Cricket ਵਾਲਾ ਸੁਨੀਲ ਇੱਕ ਮੈਨੂੰ ਬੜਾ ਵਧੀਆ ਲੱਗਿਆ, ਸੁਨੀਲ ਦੀ ਸੱਥ, ਸਰਪੰਚ ਦੀ ਸੱਥ, ਸਪੋਰਟਸ ਦੀਆਂ ਗੱਲਾਂ, ਸਪੋਰਟਸ ਦੀਆਂ ਖਬਰਾਂ, ਬਹੁਤ ਸਾਰੇ ਮੈਨੂੰ ਚੰਗੇ ਨਾਮ ਲੱਗੇ। ਫਿਰ ਇੱਕ ਮੈਂ ਤਿੰਨ ਚਾਰਾਂ ਨਾਮਾਂ ਨੂੰ ਇਕੱਠਾ ਜਿਹਾ ਕਰਕੇ ਮਿਲਾ ਕੇ ਇੱਕ ਨਵਾਂ ਨਾਮ ਉਸਾਰ ਲਿਆ, ਸਰਪੰਚ ਅਤੇ ਸਪੋਰਟਸ। ਇਸ ਚੈਨਲ ਦਾ ਨਾਮ ਤੁਹਾਡੇ ਸਾਰਿਆਂ ਦੇ ਪਿਆਰ ਦੇ ਕਰਕੇ ਸਰਪੰਚ ਅਤੇ ਸਪੋਰਟਸ ਅੱਜ ਤੋਂ ਰੱਖਣ ਦਾ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਹੈ। ਉਹ ਸਰਬਸੰਮਤੀ ਮੇਰੀ ਹੈ ਔਰ ਤੁਹਾਡੀ ਹੈ। ਹੁਣ ਸਰਪੰਚ ਅਤੇ ਸਪੋਰਟਸ ਕਿਉਂ ਰੱਖਿਆ ਗਿਆ ਨਾਮ? ਨੰਬਰ ਇੱਕ, ਇੱਕ ਤਾਂ ਸਪੋਰਟਸ ਦੀਆਂ ਗੱਲਾਂ ਹੋਣਗੀਆਂ, ਕਾਫੀ ਕੁਝ Cricket ਦੀਆਂ ਹੋਣਗੀਆਂ, ਵਿੱਚੋਂ ਵਿੱਚੋਂ ਆਪਾਂ ਹਾਕੀ ਦੀਆਂ ਵੀ ਕਰਾਂਗੇ। ਕੋਈ ਹੋਰ ਜੇ ਆਪਣੇ ਹਿੰਦੁਸਤਾਨੀ ਵੀਰ ਭੈਣ ਨੇ ਜਾਂ ਆਪਣੇ punjabi ਵੀਰਾਂ ਭੈਣਾਂ ਨੇ ਕੁਝ ਖਾਸ ਕੰਮ ਕੀਤਾ, ਉਹਨਾਂ ਦੀ ਗੱਲਾਂ ਵੀ ਕਰਾਂਗੇ Cricket ਤੋਂ ਹਟ ਕੇ ਵੀ। ਤੇ ਸਰਪੰਚ ਕੌਣ ਹੈ? ਸਰਪੰਚ ਨਾ ਮੈਂ ਦਿਮਾਗ ਲਾਇਆ, ਸੋਚਿਆ ਕਿ ਯਾਰ ਇੱਕ ਖਿਡਾਰੀ ਸਰਪੰਚ ਨਹੀਂ ਹੋ ਸਕਦਾ, ਖਿਡਾਰੀ ਸਰਪੰਚ ਆਪਾਂ ਕਹੇ ਹੈ, ਪਰ ਅਖੀਰ ਤੇ ਸਰਪੰਚ ਪਤਾ ਕੌਣ ਹੈ? ਸਰਪੰਚ ਹੈ ਤੁਹਾਡਾ ਪਿਆਰ। ਮੈਂ ਦੇਖੋ ਦੋ ਹਜ਼ਾਰ ਤੇਈ ਵਿੱਚ ਆਈ ਪੀ ਐਲ ਦੀ ਜਦੋਂ ਪਹਿਲੀ ਵਾਰੀ punjabi ਕਮੈਂਟਰੀ ਹੋਈ, ਉਦੋਂ ਸ਼ਿਖਰ ਧਵਨ ਨੂੰ ਕਿਹਾ ਸੀ punjab ਦਾ ਸਰਪੰਚ। ਤੁਸੀਂ ਪਸੰਦ ਕੀਤਾ, ਤੁਸੀਂ ਬੈਨਰ ਪੋਸਟਰ ਮੋਹਾਲੀ ਦੇ ਸਟੇਡੀਅਮ ਵਿੱਚ ਬਣਾ ਕੇ ਲੈ ਕੇ ਆਏ, ਸ਼ਿਖਰ ਧਵਨ ਸਰਪੰਚ, ਸੈਮ ਕਰਨ ਸਾਬਕਾ ਸਰਪੰਚ। ਫਿਰ ਦੋ ਹਜ਼ਾਰ ਚੌਵੀ ਜਿਹੜਾ ਪੈਰਿਸ ਓਲੰਪਿਕਸ ਹੋਇਆ, ਉਹਦੇ ਵਿੱਚ ਆਪਣੀ ਦੇਸ਼ ਦੀ ਹਾਕੀ ਟੀਮ ਦੇ ਕੈਪਟਨ ਹਰਮਨਪ੍ਰੀਤ ਸਿੰਘ ਸਾਹਿਬ ਨੂੰ ਮੈਂ ਸਰਪੰਚ ਕਿਹਾ, ਉਹ ਵੀ ਆਪਣੇ punjab ਦੇ ਹੈ, ਰਈਏ ਦੇ ਲਾਗੇ ਦੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਦੇ, ਤੇ ਉਹ ਨਾਮ ਬਹੁਤ ਵੱਡਾ ਬਣ ਗਿਆ ਜੀ। ਉਹ ਪੈਰਿਸ ਓਲੰਪਿਕਸ ਵਿੱਚ ਟੌਪ ਸਕੋਰਰ ਬਣੇ, ਦਸ ਗੋਲ ਕੀਤੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਵੀ ਉਹਨਾਂ ਨੂੰ ਸਰਪੰਚ ਕਹਿਣਾ ਸ਼ੁਰੂ ਕਰਤਾ, ਪੂਰੇ ਮੀਡੀਆ ਨੇ ਸਰਪੰਚ ਕਹਿਣਾ ਸ਼ੁਰੂ ਕਰਤਾ। ਤੇ ਹੁਣ ਜਦੋਂ ਦੋ ਹਜ਼ਾਰ ਪੱਚੀ ਦਾ ਆਈ ਪੀ ਐਲ ਆਇਆ, ਉਦੋਂ ਮੈਂ punjab ਦੇ ਨਵੇਂ ਕੈਪਟਨ ਨੂੰ ਸ਼੍ਰੇਅਸ ਅਈਅਰ ਸਾਹਿਬ ਨੂੰ ਸਰਪੰਚ ਕਹਿਣਾ ਸ਼ੁਰੂ ਕਰਤਾ। ਇਹ ਤਿੰਨੋਂ ਨਾਮ, ਤਿੰਨਾਂ ਖਿਡਾਰੀਆਂ ਨੂੰ ਜਿਹੜਾ ਇਹ ਨਾਮ ਸਰਪੰਚ ਮੈਂ ਦਿੱਤਾ, ਮੇਰੇ ਸਾਥੀਆਂ ਨੇ ਵੀ ਦਿੱਤਾ, ਉਹ ਕਿਉਂ ਇੰਨਾ ਵੱਡਾ ਹੋਇਆ? ਉਹ ਵੱਡਾ ਹੋਇਆ ਜੀ ਤੁਹਾਡੇ ਪਿਆਰ ਕਰਕੇ। ਨਾਮ ਤਾਂ ਬਥੇਰੀ ਦੁਨੀਆ ਬਥੇਰੇ ਪਲੇਅਰਾਂ ਨੂੰ ਦਿੰਦੀ ਹੈ, ਮਸ਼ਹੂਰ ਵੀ ਹੁੰਦੇ ਹੈ, ਸਚਿਨ ਤੇਂਦੁਲਕਰ, ਮਾਸਟਰ ਬਲਾਸਟਰ, ਰੋਹਿਤ ਸ਼ਰਮਾ ਹਿੱਟਮੈਨ ਵਗੈਰਾ ਵਗੈਰਾ, ਕਪਿਲ ਦੇਵ ਸਾਹਿਬ ਨੂੰ ਵੀ ਕਪਿਲਜ਼ ਡੈਵਿਲਜ਼, ਉਹ ਟੀਮਸ ਨੂੰ ਨਾਮ, ਟੀਮਾਂ ਨੂੰ ਨਾਮ ਦਿੱਤਾ ਗਿਆ ਸੀ। ਬੇਸਿਕਲੀ ਜੇ ਤੁਹਾਡਾ ਪਿਆਰ ਨਾ ਹੋਵੇ, ਤੁਹਾਡੀ ਐਕਸੈਪਟੈਂਸ ਨਾ ਹੋਵੇ, ਤੁਸੀਂ ਉਸ ਚੀਜ਼ ਨੂੰ ਮੰਨੋ ਨਾ, ਤਾਂ ਫਿਰ ਉਹ ਨਾਮ ਵੱਡੇ ਨਹੀਂ ਬਣਦੇ।
ਤੁਸੀਂ ਉਹ ਸਰਪੰਚ ਲਫ਼ਜ਼ ਪਸੰਦ ਕੀਤਾ, ਸ਼ਿਖਰ ਧਵਨ ਦਾ ਵੀ, ਹਰਮਨਪ੍ਰੀਤ ਦਾ ਵੀ ਤੇ ਸ਼੍ਰੇਅਸ ਅਈਅਰ ਦਾ ਵੀ। ਤੁਸੀਂ ਲਿਖਣਾ ਸ਼ੁਰੂ ਕੀਤਾ ਕਮੈਂਟਾਂ ਵਿੱਚ, ਪੋਸਟਾਂ ਵਿੱਚ, ਫਿਰ ਮੀਡੀਆ ਨੇ ਲਿਖਣਾ ਸ਼ੁਰੂ ਕੀਤਾ, ਫਿਰ ਟੀਮਾਂ ਨੇ ਵੀ ਕਾਪੀ ਕਰ ਲਿਆ। ਪਰ ਮੋਟੀ ਗੱਲ ਇਹ ਹੈ ਕਿ ਜੇ ਤੁਹਾਡਾ ਪਿਆਰ ਨਾ ਹੁੰਦਾ, ਤੁਸੀਂ ਮਨਜ਼ੂਰ ਨਾ ਕਰਦੇ ਇਸ ਲਫ਼ਜ਼ ਨੂੰ ਕਿ ਇਹ ਖਿਡਾਰੀ ਦੇ ਨਾਲ ਜਾਣਾ ਚਾਹੀਦਾ, ਉਹ ਕਦੇ ਵੀ ਵੱਡਾ ਨਾ ਬਣਦਾ। ਇਸ ਵਾਸਤੇ ਇਸ ਚੈਨਲ ਦਾ ਨਾਮ ਸਰਪੰਚ ਅਤੇ ਸਪੋਰਟਸ ਰੱਖਣ ਦਾ ਮਤਲਬ ਇਹੀ ਹੈ ਕਿ ਸਪੋਰਟਸ ਦੀ ਗੱਲ ਕਰਾਂਗੇ ਆਪਾਂ ਦੋਵੇਂ ਰਲ ਕੇ, ਤੇ ਸਰਪੰਚ ਤੁਹਾਡਾ ਪਿਆਰ ਹੈ। ਤੁਸੀਂ ਜਿਹਨੂੰ ਚਾਹੋ ਸਰਪੰਚ ਬਣਾ ਸਕਦੇ ਹੋ, ਜਿਹਨੂੰ ਚਾਹੋ ਸਰਪੰਚੀ ਤੋਂ ਠਾਹ ਕਰਕੇ ਥੱਲੇ ਲਾ ਸਕਦੇ ਹੋ। ਮਨਜ਼ੂਰ ਹੈ ਜੀ ਸਰਪੰਚ ਅਤੇ ਸਪੋਰਟਸ? ਤੇ ਆਪਾਂ ਅੱਗੇ ਚੱਲੀਏ। ਖਾ ਤਿੰਨ ਚਾਰ ਮਿੰਟ ਤਾਂ ਮੈਂ ਇਸੇ ਟੌਪਿਕ ਤੇ ਹੀ ਖਾ ਲਏ। ਤਿੰਨ ਗੱਲਾਂ ਕਰਾਂਗਾ ਅੱਜ, ਬਹੁਤ ਜ਼ਰੂਰੀ। ਪਹਿਲੀ ਗੱਲ ਇਹ ਹੈ, ਆ ਜਿਹੜਾ ਬਸ ਕੁਝ ਘੰਟਿਆਂ ਵਿੱਚ ਲਾਰਡਸ ਦਾ ਤੀਜਾ ਟੈਸਟ ਮੈਚ ਸ਼ੁਰੂ ਹੈ, ਉਹਦੇ ਵਿੱਚ ਜੱਸੀ ਭਾਜੀ ਆਣਗੇ, ਜਸਪ੍ਰੀਤ Bumrah ਖੇਡਣਗੇ, ਤਾਂ ਫਿਰ ਬਾਹਰ ਕੌਣ ਜਾਣਗੇ ਤੇ ਅਰਸ਼ਦੀਪ ਸਿੰਘ ਕਿੱਥੋਂ ਆਣਗੇ? ਉਹ ਇੱਕ ਗੱਲ ਹੈ। ਨੰਬਰ ਦੋ, ਉਹ punjab ਕਿੰਗਸ ਦਾ ਮੁਸ਼ੀਰ ਖਾਨ, ਉਹ ਸਾਡਾ ਕਾਕਾ, ਉਹ ਇੰਗਲੈਂਡ ਵਿੱਚ ਜਾ ਕੇ ਪਾ ਰਿਹਾ ਪਟਾਕਾ। ਹਾਂਜੀ, ਤੀਜੀ ਗੱਲ ਮੈਂ ਕਰੂੰਗਾ ਸ਼੍ਰੀਲੰਕਾ ਦੇ ਉਸ ਫਾਸਟ ਬੋਲਰ ਦੀ ਜਿਹੜਾ ਕਿਸੇ ਟਾਈਮ ਸਭ ਤੋਂ ਘੈਂਟ ਫਾਸਟ ਬੋਲਰ ਮੰਨਿਆ ਜਾ ਰਿਹਾ ਸੀ ਲੰਕਾ ਦਾ, ਅੱਜ ਜੈਵਲਿਨ ਥਰੋ ਕਰਕੇ ਨੀਰਜ ਚੋਪੜਾ ਨੂੰ ਇੱਕ ਵਾਰੀ ਉਹਨੇ ਤੰਗ ਕਰਤਾ ਸੀ। ਨਾਮ ਹੈ ਜੀ ਰੂਮੇਸ਼ ਥਰੰਗਾ ਪਥਿਰਾਗੇ। ਤੇ ਆਜੋ ਫਿਰ ਸਰਪੰਚ ਅਤੇ ਸਪੋਰਟਸ ਦੇ ਇਸ ਖਾਸ ਪਹਿਲੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਪਹਿਲੀ ਗੱਲ ਲਾਰਡਸ ਟੈਸਟ ਮੈਚ ਦੀ, ਇੱਕ ਇੱਕ ਨਾਲ ਸੀਰੀਜ਼ ਬਰਾਬਰ ਚੱਲ ਰਹੀ ਹੈ। ਤੀਜਾ ਮੈਚ ਲਾਰਡਸ ਵਿੱਚ ਹੋਣਾ ਹੈ ਤੇ ਲਾਰਡਸ ਵਿੱਚ ਆਪਾਂ ਮੈਚ ਜਿੱਤਣਾ ਜਾਣਦੇ ਹਾਂ, ਇਹ ਤੁਸੀਂ ਵੀ ਜਾਣਦੇ ਹੋ। ਲਾਰਡਸ ਵਿੱਚ ਹੁਣੇ ਹੁਣੇ ਡਬਲਯੂ ਟੀ ਸੀ ਦਾ ਫਾਈਨਲ ਹੋਇਆ ਹੈ, ਦੱਖਣ ਅਫਰੀਕਾ ਪਹਿਲੀ ਵਾਰੀ ਜਿੱਤੀ ਹੈ, ਪੌਣੇ ਕਿੰਨੇ ਸਾਲਾਂ ਬਾਅਦ ਕੋਈ ਉਹਨਾਂ ਨੂੰ I C C the trophy ਮਿਲੀ ਹੈ। ਤੇ ਇੱਥੇ ਆਪਣੇ ਕੋਲ ਦੋ ਇੱਕ ਅੱਗੇ ਜਾਣ ਦਾ ਮੌਕਾ ਵੀ ਹੈਗਾ ਜੇ, ਤੇ ਕਨਫਰਮ ਹੈ ਕਿ ਜੱਸੀ ਭਾਜੀ ਆਣਗੇ। ਇਹ ਪਹਿਲੀ ਤੈਅ ਹੋ ਚੁੱਕਿਆ ਸੀ, ਸੀਰੀਜ਼ ਸ਼ੁਰੂ ਹੋਣ ਤੋਂ ਕਈ ਮਹੀਨੇ ਪਹਿਲੇ ਡਿਸਾਈਡ ਕਰ ਲਿਆ ਗਿਆ ਸੀ ਕਿ ਜੱਸੀ ਭਾਜੀ ਪਹਿਲਾ ਔਰ ਤੀਜਾ ਟੈਸਟ ਮੈਚ ਖੇਡਣਗੇ, ਫਿਰ ਚੌਥੇ ਜਾਂ ਪੰਜਵੇਂ ਵਿੱਚੋਂ ਇੱਕ ਹੋਰ ਖੇਡਣਗੇ ਹਾਲਾਤ ਦੇ ਅਨੁਸਾਰ। ਹੁਣ ਜੱਸੀ ਭਾਜੀ ਆਣਗੇ ਤਾਂ ਬਾਹਰ ਕੌਣ ਜਾਣਗੇ? ਪ੍ਰਸਿੱਧ ਕ੍ਰਿਸ਼ਨਾ ਹੀ ਜਾਣਗੇ ਬਾਈ, ਉਹੀ ਬਣਦੇ ਆ ਬਾਹਰ ਜਾਣੇ। ਸਿਰਾਜ ਨੇ ਚੰਗਾ ਕੀਤਾ, ਆਕਾਸ਼ਦੀਪ ਸਿੰਘ ਨੇ ਬਹੁਤ ਚੰਗਾ ਕੀਤਾ ਤੇ ਉਹਨਾਂ ਦੀ ਜਗ੍ਹਾ ਜੱਸੀ ਭਾਜੀ ਆਣਗੇ। ਤੇ ਜੱਸੀ ਭਾਜੀ ਆਣਗੇ ਤਾਂ ਫਿਰ ਅਰਸ਼ਦੀਪ ਸਿੰਘ ਸਾਹਿਬ ਕਿਵੇਂ ਆਣਗੇ? ਅਸੀਂ ਤਾਂ ਸਾਡੀਆਂ ਅੱਖੀਆਂ ਤਰਸ ਗਈਆਂ ਸਾਡੇ ਬਟਾਲਵੀ ਮੁੰਡੇ ਨੂੰ ਚਿੱਟੀ ਵਾਲੀ ਇੰਡੀਆ ਦੀ ਜਰਸੀ ਪਾ ਕੇ ਇੰਗਲੈਂਡ ਵਿੱਚ ਬਾਲ ਇੱਧਰ ਉੱਧਰ ਘੁਮਾਉਂਦੇ ਨੂੰ ਦੇਖਦੇ, ਸਾਡੀਆਂ ਅੱਖੀਆਂ ਤਰਸ ਗਈਆਂ ਜੀ। ਹੁਣ ਅਰਸ਼ਦੀਪ ਦੀ ਥਾਂ ਕਿਹਦੀ ਜਗ੍ਹਾ ਤੇ ਬਣਦੀ ਹੈ? ਜਾਂ ਤਾਂ ਦੋਵਾਂ ਵਿੱਚੋਂ ਇੱਕ ਸਪਿਨਰ ਬਾਹਰ ਬੈਠੇ, ਰਵਿੰਦਰ ਜਡੇਜਾ ਜਾਂ ਫਿਰ ਵਾਸ਼ਿੰਗਟਨ ਸੁੰਦਰ। ਪਰ ਚੱਕਰ ਇਹ ਹੈ ਕਿ ਲਾਰਡਸ ਵਿੱਚ ਜੋ ਆਪਾਂ ਪਿਛਲੇ ਟੈਸਟ ਮੈਚ ਦੇਖੇ ਹੈ, ਗੇਂਦ ਨੀਵੀਂ ਰਹਿ ਰਹੀ ਸੀ ਦੂਜੇ, ਤੀਜੇ, ਚੌਥੇ, ਪੰਜਵੇਂ ਦਿਨ, ਤੇ ਜੇ ਕਿਤੇ ਆਪਾਂ ਫਿਰ ਅਖੀਰ ਤੇ ਬੋਲਿੰਗ ਕਰਨੀ ਹੋਈ ਤਾਂ ਪੰਜਵੇਂ ਦਿਨ ਦੋ ਸਪਿਨਰਾਂ ਦੀ ਲੋੜ ਤਾਂ ਪਊਗੀ। ਤਾਂ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਬਾਹਰ ਕੱਢਣਾ ਔਖਾ ਹੈ, ਨਾਲੇ ਦੋਵੇਂ ਹੈਗੇ ਆ ਜੈਨੂਇਨ ਆਲਰਾਊਂਡਰ, ਦੋਵਾਂ ਨੇ ਬੈਟਿੰਗ ਵੀ ਕੀਤੀ ਹੈ ਪਿਛਲੇ ਮੈਚ ਵਿੱਚ, ਫਿਰ ਕਿਹਨੂੰ ਬਾਹਰ ਕੱਢੋਗੇ?
ਫਿਰ ਨਿਤਿਸ਼ ਕੁਮਾਰ ਰੈੱਡੀ ਬਾਹਰ ਜਾ ਸਕਦੇ ਹੈ। ਪਰ ਉਹਦਾ ਮਤਲਬ ਇਹ ਹੋਇਆ ਕਿ ਤੁਸੀਂ ਇੱਕ ਆਲਰਾਊਂਡਰ ਦੀ ਥਾਂ ਤੇ ਇੱਕ ਪਿਓਰ ਬੋਲਰ ਲੈ ਕੇ ਆ ਰਹੇ ਹੋ। ਹਾਲਾਂਕਿ ਉਹਨਾਂ ਨੇ ਪਿਛਲੇ ਮੈਚ ਵਿੱਚ ਕਿੰਨੇ ਦੋ ਤਿੰਨ ਰਨ ਹੀ ਬਣਾਏ ਸੀ, ਵਿਕਟ ਲੈਣਾ ਦੂਰ ਦੀ ਗੱਲ ਹੈ, ਉਹਨਾਂ ਨੂੰ ਤਾਂ ਸਵਾਰ ਕੇ ਓਵਰ ਹੀ ਨਹੀਂ ਮਿਲਦੇ ਪਏ ਸੀ। ਤੇ ਫਿਰ ਨਿਤਿਸ਼ ਕੁਮਾਰ ਰੈੱਡੀ ਨੂੰ ਤੁਸੀਂ ਬਾਹਰ ਕਿਉਂ ਕੱਢੋਗੇ, ਉਹ ਵੀ ਇੱਕ ਮੈਚ ਖੜਾ ਕੇ? ਕਰੁਣ ਨਾਇਰ ਵੀ ਹਾਲੇ ਤੱਕ ਕੁਝ ਖਾਸ ਕੀਤਾ ਨਹੀਂ ਹੈਗਾ। ਨਾਇਰ ਤਾਂ ਚਲੋ ਖੇਡਣਗੇ, ਉਹ ਤਾਂ ਮੇਨ ਪਿਓਰ ਬੈਟਸਮੈਨ ਹੈ। ਨਿਤਿਸ਼ ਕੁਮਾਰ ਰੈੱਡੀ ਆਲਰਾਊਂਡਰ ਹੈ। ਕੀ ਰੈੱਡੀ ਦੀ ਥਾਂ ਤੇ ਅਰਸ਼ਦੀਪ ਸਿੰਘ ਖੇਡ ਸਕਦੇ ਹੈ? ਕਿਉਂਕਿ ਜੋ ਆਪਾਂ ਉੱਥੇ ਪਿੱਚ ਦੇਖੀ ਹੈ, ਉਹ ਕਹਿੰਦੇ ਆ ਕਿ ਅਸੀਂ ਹਰੇ ਘਾਹ ਵਾਲੀ ਪਿੱਚ ਦਿਆਂਗੇ। ਬ੍ਰੈਂਡਨ ਮੈਕਲਮ ਨੇ ਕਿਹਾ ਕਿ ਸਾਨੂੰ ਇੱਦਾਂ ਇੱਧਰ ਉੱਧਰ ਗੇਂਦ ਸਵਿੰਗ ਕਰਾਉਣ ਵਾਲੀ, ਸੀਮ ਕਰਾਉਣ ਵਾਲੀ ਪਿੱਚ ਦਿਓ ਤਾਂ ਕਿ ਅਸੀਂ ਜਿੱਤ ਸਕੀਏ। ਜੇ ਇੱਦਾਂ ਦੀ ਪਿੱਚ ਹੈ, ਫਿਰ ਚੌਥਾ ਫਾਸਟ ਬੋਲਰ ਖੜਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ। ਨੀਤਿਸ਼ ਕੁਮਾਰ ਰੈੱਡੀ ਜੇ ਨਾ ਵੀ ਖੇਡਣ ਤਾਂ ਆਲਰਾਊਂਡਰ ਦੇ ਤੌਰ ਤੇ ਪੰਜ ਮੇਨ ਬੈਟਸਮੈਨ ਹੈ ਆਪਣੇ ਕੋਲ, ਇੱਕ ਜਡੇਜਾ ਸਾਹਿਬ ਹੈ, ਇੱਕ ਸੁੰਦਰ ਹੈ, ਸੱਤ ਤਾਂ ਆਪਣੇ ਕੋਲ ਬੈਟਸਮੈਨ ਹੋ ਗਏ, ਹੈ ਨਾ? ਤੁਸੀਂ ਫਿਰ ਚਾਰ ਮੇਨ ਫਾਸਟ ਬੋਲਰ ਖੜਾ ਲਓ, ਜੱਸੀ ਭਾਜੀ ਵੀ ਆ ਜਾਣ ਤੇ ਅਰਸ਼ਦੀਪ ਵੀ ਆ ਜਾਣ। ਹੋ ਸਕਦਾ, ਕਿਉਂ ਨਹੀਂ ਹੋ ਸਕਦਾ, ਜੇ ਪਿੱਚ ਹਰੀ ਹੈਗੀ ਹੈ ਤਾਂ। ਜੇ ਪਿੱਚ ਹਰੀ ਨਹੀਂ ਹੈਗੀ, ਉਦਾਂ ਦੀ ਹੈਗੀ ਹੈ, ਫਿਰ ਸ਼ਾਇਦ ਸਿਰਫ ਜੱਸੀ ਭਾਜੀ ਅੰਦਰ ਆਉਣ ਤੇ ਅਰਸ਼ਦੀਪ ਨੂੰ ਫਿਰ ਉਡੀਕ ਕਰਨੀ ਪਵੇ। ਹਾਲਾਂਕਿ ਉੱਥੋਂ ਦਾ ਜਿਹੜਾ ਚੈਨਲ ਹੈ ਨਾ ਸਕਾਈ ਸਪੋਰਟਸ, ਉਹ ਬੜੇ ਪਤੰਦਰ ਹੈ। ਉਹਨਾਂ ਨੇ ਨਾ ਇੱਕ ਟਵਿੱਟਰ ਤੇ ਹੋਰ ਸੋਸ਼ਲ ਮੀਡੀਆ ਤੇ ਗ੍ਰਾਫਿਕ ਜਿਹਾ ਪਾਇਆ, ਦੇਖੋ ਜਰਾ, ਕਹਿੰਦੇ ਜੱਸੀ ਭਾਜੀ ਦੇ ਨਾਲ ਤੁਸੀਂ ਛਿਆਲੀਆਂ ਵਿੱਚੋਂ ਵੀਹ ਟੈਸਟ ਮੈਚ ਜਿੱਤੇ ਹੈ ਤੇ ਜੱਸੀ ਭਾਜੀ ਦੇ ਬਿਨਾਂ ਸਤਾਈਆਂ ਵਿੱਚੋਂ ਉੱਨੀ ਮੈਚ ਜਿੱਤੇ ਹੈ, ਯਾਨੀ ਜੱਸੀ ਭਾਜੀ ਦੇ ਬਿਨਾਂ ਤੁਸੀਂ ਜ਼ਿਆਦਾ Cricket ਜਿੱਤਦੇ ਹੋ। ਗੱਲ ਤਾਂ ਵੈਸੇ ਗਲਤ ਨਹੀਂ ਹੈਗੀ, ਕਿਉਂਕਿ ਜੱਸੀ ਭਾਜੀ ਦੇ ਨਾਲ ਆਪਾਂ ਪਹਿਲਾ ਮੈਚ ਹਾਰੇ ਤੇ ਜੱਸੀ ਭਾਜੀ ਦੇ ਬਿਨਾਂ ਆਪਾਂ ਦੂਜਾ ਮੈਚ ਜਿੱਤੇ। ਪਰ ਇਹ ਹੁੰਦੀ ਹੈ ਮਾਈਂਡ ਗੇਮਾਂ, ਦਿਮਾਗੀ ਖੇਡਾਂ, ਜੋ ਉਹ ਖੇਡਣ ਦੇ ਹੈ, ਸਾਨੂੰ ਵੀ ਪਤਾ ਕਿਵੇਂ ਖੇਡਣਾ ਹੈ। ਖੇਡਦੇ ਜਵਾਕ ਮੁੰਡੇ ਖੇਡ ਲੈਂਦੇ। ਇਹ ਹੋ ਗਈ ਜੀ ਪਹਿਲੇ ਟੈਸਟ ਮੈਚ ਦੀ ਗੱਲ, ਨਹੀਂ ਤੀਜੇ ਟੈਸਟ ਮੈਚ ਦੀ ਗੱਲ, ਜੋ ਇਸ ਵੀਡੀਓ ਦੀ ਪਹਿਲੀ ਗੱਲ ਸੀ। ਦੂਜੀ ਗੱਲ ਤੇ ਆ ਜਾਓ, ਮੁਸ਼ੀਰ ਖਾਨ ਯਾਦ ਹੈ? ਸਰਫਰਾਜ਼ ਖਾਨ ਦਾ ਛੋਟਾ ਭਰਾ, ਉਹ ਵੀਹ ਸਾਲਾਂ ਦਾ ਕਾਕਾ, ਜਿਹੜਾ ਪਿਛਲਾ ਸੀਜ਼ਨ punjab ਕਿੰਗਸ ਦੀ ਜਰਸੀ ਪਾ ਕੇ ਖੇਡਿਆ ਸੀ। ਖੇਡਿਆ ਤਾਂ ਕਾਹਨੂੰ ਸੀ, ਇੱਕ ਅੱਧੇ ਮੈਚ ਵਿੱਚ ਹੀ ਵਾਰੀ ਮਿਲੀ ਸੀ, ਉਹ ਵੀ ਡੱਕ ਬਣਾ ਕੇ ਆਊਟ ਹੋ ਗਿਆ ਸੀ। ਉਹਨਾਂ ਵੀਡੀਓ ਚੱਲਿਆ ਸੀ, ਉਹ ਸ਼੍ਰੇਅਸ ਅਈਅਰ ਦੀ ਨਕਲ ਕਰਦਾ ਸੀ ਜਿਵੇਂ, ਯਾਦ ਹੈ, ਐਦਾਂ ਕਰਕੇ ਚੱਲਦਾ ਸੀ। ਉਹ ਮੁਸ਼ੀਰ ਖਾਨ ਇਸ time M C A emerging player ਦਾ ਇੱਕ ਟੂਰ ਚੱਲ ਰਿਹਾ ਇੰਗਲੈਂਡ ਦਾ, ਉਹਦੇ ਵਿੱਚ ਬਾਈ ਜੀ ਨੇ ਲਗਾਤਾਰ ਤਿੰਨ ਮੈਚਾਂ ਵਿੱਚ ਤਿੰਨ ਸੈਂਕੜੇ ਬਣਾਤੇ। ਹੁਣੇ ਹੁਣੇ ਇਨਫੈਕਟ ਦੋ ਤਿੰਨ ਚਾਰ ਹਫ਼ਤੇ ਪਹਿਲੇ ਮੁੰਬਈ ਟੀ ਟਵੰਟੀ ਲੀਗ ਹੋਈ ਸੀ, ਉੱਥੇ ਪੰਜ ਮੈਚਾਂ ਵਿੱਚ ਸਿਰਫ ਛਿਆਹਠ ਰਨ ਬਣਾਏ ਸੀ ਮੁਸ਼ੀਰ ਖਾਨ ਨੇ। ਇੱਥੇ ਇੰਗਲੈਂਡ ਜਾ ਕੇ ਔਖੇ ਹਾਲਾਤਾਂ ਵਿੱਚ ਤਿੰਨ ਮੈਚਾਂ ਵਿੱਚ ਤਿੰਨ ਸੈਂਕੜੇ ਬਣਾਤੇ। ਆ ਹੁਣੇ ਹੁਣੇ ਸੋਮਵਾਰ ਨੂੰ ਇੱਕ ਸੌ ਛਿਆਲੀ ਗੇਂਦਾਂ ਵਿੱਚ ਇੱਕ ਸੌ ਚੁਰੰਜਾ ਰਨ ਬਣਾਏ ਲੋਬਰੋ ਯੂ ਸੀ ਈ ਏ ਦੇ ਖਿਲਾਫ। ਅੰਗਰੇਜ਼ੀ ਦੇਖ ਰਹੇ ਹੋ। ਉਸ ਤੋਂ ਪਹਿਲੇ ਉਹਨਾਂ ਨੇ ਇੱਕ ਸੌ ਸਤਾਈ ਗੇਂਦਾਂ ਵਿੱਚ ਇੱਕ ਸੌ ਪੱਚੀ ਰਨ ਬਣਾਏ, ਨਾਲ ਚਾਰ ਵਿਕਟਾਂ ਲਈਆਂ ਕੰਬਾਈਨਡ ਨੈਸ਼ਨਲਜ਼ ਕਾਉਂਟੀਜ਼ ਗਿਆਰਾਂ ਦੇ ਖਿਲਾਫ। ਅੰਗਰੇਜ਼ੀ ਸੁਣ ਰਹੇ ਹੋ। ਉਸ ਤੋਂ ਪਹਿਲੇ ਇੱਕ ਸੌ ਸਤਾਈ ਗੇਂਦਾਂ ਵਿੱਚ ਇੱਕ ਸੌ ਤੇਈ ਰਨ ਬਣਾਏ ਨੋਟਿੰਘਮਸ਼ਾਇਰ ਸੈਕਿੰਡ ਇਲੈਵਨ ਦੇ ਖਿਲਾਫ। ਅੰਗਰੇਜ਼ੀ ਦੇਖ ਰਹੇ ਹੋ। ਮੈਂ ਕਦੇ ਹੰਕਾਰ ਨਹੀਂ ਕੀਤਾ ਅੰਗਰੇਜ਼ੀ ਦਾ, ਹਾਲਾਂਕਿ ਹਲੇ ਤੱਕ ਆਈਲੈਟਸ ਦੇਣ ਦੀ ਮੇਰੀ ਹਿੰਮਤ ਨਹੀਂ ਹੋਈ ਹੈਗੀ। ਮੁੱਕਦੀ ਗੱਲ ਇਹ ਹੈ ਕਿ punjab ਕਿੰਗਸ ਦਾ ਕਾਕਾ ਇੰਗਲੈਂਡ ਵੀ ਜਾ ਕੇ ਪਾ ਰਿਹਾ ਪਟਾਕਾ। ਸ਼ਾਬਾਸ਼ ਮੁਸ਼ੀਰ। ਮੈਂ ਤਾਂ ਹੀ ਕਿਹਾ ਸੀ ਇਹਨਾਂ ਨੂੰ ਰਿਟੇਨ ਕਰਨਾ ਚਾਹੀਦਾ, ਹਾਲੇ ਨੌਜਵਾਨ ਹੈ, ਬੜੀ ਇਹਦੇ ਕੋਲ ਪ੍ਰਤਿਭਾ ਹੈਗੀ ਹੈ, ਬੋਲਿੰਗ ਵੀ ਪਾਉਂਦਾ ਨਾਲੇ।
ਤੀਜੀ ਕਹਾਣੀ ਤੇ ਆਉਂਦੇ ਹਾਂ, ਬੜੀ ਦਿਲਚਸਪ ਹੈ। ਮੈਂ ਹੁਣੇ ਹੁਣੇ ਤਿੰਨ ਚਾਰ ਦਿਨ ਪਹਿਲੇ ਸੀ ਬੈਂਗਲੁਰੂ। ਕਿਹਨੂੰ ਕਿਹਨੂੰ ਯਾਦ ਹੈ, ਹੱਥ ਖੜਾ ਕਰੋ। ਨਹੀਂ ਯਾਦ ਤਾਂ ਮੁਰਗੇ ਬਣ ਜਾਓ। ਤੁਸੀਂ ਮੇਰਾ ਹਿੰਦੀ ਚੈਨਲ ਵੀ ਫੋਲੋ ਕਰੋ, ਇੰਸਟਾਗ੍ਰਾਮ ਫੋਲੋ ਕਰੋ, ਉੱਥੇ ਮੈਂ ਆਪਣੀਆਂ ਤਾਜ਼ਾ ਅਪਡੇਟਾਂ ਦਿੰਦਾ ਰਹਿਣਾ। ਪਿਛਲੇ ਸ਼ਨੀਵਾਰ ਨੂੰ ਬੈਂਗਲੁਰੂ ਵਿੱਚ Neeraj Chopra classic javelin throw event ਸੀ। ਬੜੇ ਦੇਸ਼ ਐਦਾਂ ਕਰਦੇ ਆ ਕਿ ਆਪਣੇ ਇੱਕ ਵੱਡੇ ਖਿਡਾਰੀ ਦੇ ਨਾਮ ਤੇ ਟੂਰਨਾਮੈਂਟ ਕਰਦੇ ਆ, ਤੇ Neeraj Chopra classic javelin throw event ਹੋਇਆ, ਜੋ ਨੀਰਜ ਚੋਪੜਾ ਨੇ ਹੀ ਜਿੱਤਿਆ ਛਿਆਸੀ ਪੁਆਇੰਟ ਇੱਕ ਅੱਠ ਮੀਟਰ ਦਾ ਥਰੋ ਮਾਰ ਕੇ। ਉੱਥੇ ਬੜੀ ਤੇਜ਼ ਹਵਾ ਚੱਲ ਰਹੀ ਸੀ, ਨੱਬੇ ਮਾਰਨਾ ਬੜਾ ਔਖਾ ਸੀ। ਨੀਰਜ ਜਿੱਤੇ ਉਹ ਇੱਕ ਗੱਲ ਹੈ, ਪਰ ਇੱਕ ਸ਼੍ਰੀਲੰਕਾ ਦੇ ਖਿਡਾਰੀ ਨੇ ਉੱਥੇ ਸੁਰਖੀਆਂ ਬਟੋਰੀਆਂ। ਮੁੰਡੇ ਦਾ ਨਾਮ ਹੈ ਜੀ ਰੁਮੇਸ਼ ਥਰੰਗਾ ਪਥਿਰਾਗੇ, ਉਮਰ ਹੈ ਸਿਰਫ ਬਾਈ ਸਾਲ, ਤੇ ਉਹਨਾਂ ਨੇ ਚੁਰਾਸੀ ਪੁਆਇੰਟ ਤਿੰਨ ਚਾਰ ਮੀਟਰ ਦਾ ਥਰੋ ਮਾਰਿਆ। ਪਰ ਮੇਨ ਗੱਲ ਪਤਾ ਕੀ ਹੈ? ਸ਼੍ਰੀਲੰਕਾ ਦੀ ਅੰਡਰ ਸੋਲਾਂ Cricket ਦੇ ਆਪਣੇ ਟਾਈਮ ਦੇ ਸਭ ਤੋਂ ਫਾਸਟ ਬੋਲਰ ਹੁੰਦੇ ਸੀ ਰੁਮੇਸ਼ ਥਰੰਗਾ। ਇਮੇਜਿਨ, ਸੋਚੋ, ਪੰਦਰਾਂ ਸੋਲਾਂ ਸਾਲ ਦਾ ਮੁੰਡਾ ਇੱਕ ਸੌ ਚੌਂਤੀ ਕਿਲੋਮੀਟਰ ਦੀ ਸਪੀਡ ਸਪੀਡ ਤੇ ਬਾਲ ਪਾ ਰਿਹਾ ਸੀ। ਉਹ ਕਹਿੰਦੇ ਸੀ ਕਿ ਮੈਂ ਮਿਚਲ ਸਟਾਰਕ ਬਣਨਾ ਹੈ, ਬਿੱਲੀਆਂ ਅੱਖਾਂ ਵਾਲੇ ਸਰਪੰਚ, ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ, Cricket ਰਹਿ ਗਈ ਤੇ ਉਹ ਜੈਵਲਿਨ ਥਰੋ ਵਿੱਚ ਆ ਗਏ। ਤੇ ਇਸ ਮੁੰਡੇ ਤੇ ਨਜ਼ਰ ਰੱਖਿਓ, fast bowler turned javelin thrower ਹੈਗਾ। ਬਾਈ ਸਾਲ ਦੀ ਉਮਰ ਵਿੱਚ ਨੀਰਜ ਨੂੰ ਇਹ ਚੁਣੌਤੀ ਦੇ ਰਿਹਾ ਸੀ। ਇਹ ਜੀ ਮੈਨੂੰ ਬੜੀ ਦਿਲਚਸਪ ਗੱਲ ਲੱਗੀ ਜੋ Cricket ਨਾਲ ਜੁੜੀ ਹੈ, ਖੇਡਾਂ ਨਾਲ ਜੁੜੀ ਹੈਗੀ ਹੈ, ਤੇ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਸੀ। ਬਾਕੀ ਫੋਟੋ ਦੇਖ ਲਓ ਮੇਰੀ, ਨੀਰਜ ਚੋਪੜਾ ਮੈਨੂੰ ਮਿਲੇ। ਲੈਜੈਂਡਸ ਫੋਰ ਅ ਰੀਜ਼ਨ ਹੁੰਦੇ ਆ। ਬਾਕੀ ਹਰਿਆਣੇ ਦੇ ਹੈਗੇ ਆ, ਪਰ ਸਰਨੇਮ ਤਾਂ ਪੰਜਾਬੀਆਂ ਵਾਲਾ ਵੱਜਦਾ ਹੈ। ਤੇ ਆਪਾਂ ਹੋਰ ਨਹੀਂ ਕੁਝ ਵਜਾਣਾ ਕਿਉਂਕਿ ਟਾਈਮ ਕਾਫੀ ਵੱਜ ਚੁੱਕਿਆ ਹੈ, ਵੀਡੀਓ ਵੀ ਲੰਬਾ ਹੋ ਚੁੱਕਿਆ ਹੈ। ਸਰਪੰਚ ਅਤੇ ਸਪੋਰਟਸ ਨਾਮ ਦੇ ਵੀਡੀਓ ਲਗਾਤਾਰ ਤੁਹਾਡੇ ਲਈ ਆਉਂਦੇ ਰਹਿਣਗੇ ਮਾਲਕੋ। ਜੇ ਵੀਡੀਓ ਪਸੰਦ ਆਵੇ ਤਾਂ ਠਾਹ ਕਰਕੇ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਬਾ ਲਓ ਟੰਗ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਨਵਾਂ ਵੀਡੀਓ ਆ ਗਿਆ। ਤੇ ਜੇ ਵੀਡੀਓ ਚੰਗਾ ਲੱਗੇ, ਅੱਗੇ ਇਹਨੂੰ ਫੈਲਾਓ ਆਪਣੇ ਵੀਰਾਂ ਮਿੱਤਰਾਂ ਤੱਕ। ਜਿੰਨਾ ਫੈਲਾਓਗੇ ਉਨੀ ਮੈਨੂੰ ਹੋਰ ਸ਼ਲਾਘਾ ਮਿਲੂਗੀ, ਉਨਾ ਮੈਨੂੰ ਹੋਰ ਹੌਸਲਾ ਮਿਲੂਗਾ। ਸ਼ਲਾਘਾ ਤਾਂ ਤੁਸੀਂ ਦਿੰਦੇ ਹੀ ਹੋ, ਹੌਸਲਾ ਮਿਲੂਗਾ ਹੋਰ ਵੀਡੀਓ ਬਣਾਉਣ ਦਾ, ਕਿਉਂਕਿ ਬੜਾ ਔਖਾ ਹੁੰਦਾ ਜੀ ਵੀਡੀਓ ਬਣਾਉਣਾ। ਆਹ ਵੇਖੋ ਜਰਾ, ਆਹ ਪਰਚੇ ਜੇ ਇਕੱਠੇ ਕਰੋ, ਨੋਟਸ ਬਣਾਓ, ਵੀਡੀਓ ਸ਼ੂਟ ਕਰੋ, ਸ਼ੇਵ ਕਰੋ, ਵਾਲ ਵਾਓ। ਆਹ ਵੇਖੋ, ਇਹ ਸਾਡੀ ਬੀਬੀ ਟ੍ਰਿਕਸੀ ਵੀ ਨਾਲੇ ਵੀਡੀਓ ਵਿੱਚ ਆਈ ਹੋਈ ਹੈ, ਤੇ ਫਿਰ ਵੀਡੀਓ ਐਡੀਟਿੰਗ ਲਈ ਜਾਂਦਾ ਹੈ। ਇਸ ਵਾਸਤੇ ਅਗਰ ਵੀਡੀਓ ਸ਼ੇਅਰ ਕਰੋਗੇ ਤਾਂ ਮੈਨੂੰ ਹੋਰ ਹੌਸਲਾ ਮਿਲੂਗਾ। ਤੇ ਕਿਹੜੇ-ਕਿਹੜੇ ਟੌਪਿਕਸ ਤੇ ਤੁਸੀਂ ਚਾਹੁੰਦੇ ਹੋ ਮੈਂ ਵੀਡੀਓ ਬਣਾਵਾਂ, ਕਿਹੜੇ ਟੌਪਿਕਸ ਤੇ ਆਪਾਂ ਗੱਲਬਾਤ ਕਰੀਏ, ਉਹ ਥੱਲੇ ਜ਼ਰੂਰ ਦੱਸਿਆ ਜੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।